ਤੇ ਸਾਡੇ ਨਾਲ ਤੇ ਇਦੋਂ ਮਾੜਾ ਹੋਰ ਕੀ ਹੋਣਾ ਸਾਡਾ ਤੇ ਲੱਖ ਟੁੱਟ ਗਿਆ ਕਰ ਵਿੱਚ ਅੱਗੇ ਪਿਓ ਨਹੀਂ ਸਿਰ ਤੇ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ ਕਿਤੇ ਸਾਰੇ ਜੀਣਾ ਉਹਦੀ ਜਿਹੜੀ ਬਾਡੀ ਕਿਸ ਹਲਾਤਾਂ ਚ ਬੱਚੇ ਜਿਹੜੇ ਮਿਲੇ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉੱਥੋਂ ਹੀ ਲਿਆਈ ਨਹੀਂ ਸਕਦੇ ਇਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਸਾਨੂੰ ਸਨਸਕਾਰ ਉਹਦਾ ਉੱਧਰ ਹੋ ਰਿਹਾ ਹੈ ਹਾਂ ਜੀ ਸਨਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਸਾਡੀ ਗੈਂ ਹੀ ਲਿਆ ਕੇ ਵਿਖਾ ਦਿਓ ਹੋਰ ਤੋਥੋ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੇ ਆ ਇਹ ਵਿਚਾਰੀ ਕਿਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ ਪੁੱਤਰ ਤੇ ਕਮਾਉਣ ਵਾਸਤੇ ਖਲਾਇਆ ਅਸੀਂ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਾਰਾ ਆਇਆ ਹੁਣ ਸਰਕਾਰ ਤੋਂ ਸਾਡੀ ਇਹ ਹੀ ਮੰਗੇ ਪਈ ਹੈਡੀ ਮਦਦ ਕਰੇ ਬਿਲਕੁਲ ਪਤਾ ਲੱਗਾ ਕਿ ਮਾਣਾ ਬਹੁਤ ਪਿਆਰ ਕਰਦਾ ਸੀ ਆਪਣੀ ਮਾਂ ਦਾ ਪਿਆਰ ਵੀ ਜਿਹੜਾ ਬੰਦ ਸ਼ਾਇਆ ਸੀ ਹਾਂਜੀ ਬਾ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਹਂ ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਰਿਸੋਸ ਦਾ ਜਿਹੜਾ ਬਹੁਤ ਪਿਆਰ ਕਰਦਾ ਸੀ ਪਰਵਾਸ ਨਾਲ ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿ ਕਿੰਨਾ ਕੋ ਪਿਆਰ ਕਰਦਾ ਸੀ ਸਾਡੇ ਨਾਲ ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਦੀ ਇਹ ਦੋਵੇਂ ਬੇਟੀਆਂ ਹਨ ਸਾਡਾ ਤੇ ਲੱਕ ਟੁੱਟ ਗਿਆ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇੰਨਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਹੈ ਉੱਥੇ ਉਹਦਾ ਪਿਤਾ ਦਾ ਦਿਹਾਂਤ ਵੀ ਪਹਿਲਾਂ ਹੋਇਆ ਸੀਗਾ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ ਗੁਜਰਾਤ ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ ਤੇ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਹਾਂ ਮਿਹਨਤ ਕਰਦੇ ਹਾਂ ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ ਕਿਉਂਕਿ ਜੋ ਪਤਾ ਲੱਗਾ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਕੋਈ ਫੁਟੇਜ ਮਿਲੀਆਂ ਨੇ ਪਿੰਜਰ ਸਰੀਰ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਹੈ ਤੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਕਾਫੀ ਜਦੋ ਜਹਿਦ ਨਾਲ ਇਨਸਾਫ ਲਿਆ ਹੈ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਹਨਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਸੀ ਪਰਚਾ ਨਾ ਕਟਿਆ ਤਾਂ ਪੰਜਾਬ ਚ ਜਥੇਬੰਦੀਆਂ ਚੱਲ ਕੇ ਆਉਣਗੀਆਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਧੱਕਾ ਹੋਇਆ ਤੂੰ ਕਹਿੰਦਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਵੀਰ ਤੇਰੇ ਦਾ ਬੱਚਾ ਖਤਮ ਕੀਤਾ ਸਾਨੂੰ ਕੱਲ ਪਰਸੋਂ ਦੀ ਦੀ ਫੁਟੇਜ ਤੋਂ ਪਤਾ ਲੱਗਿਆ ਪਈ ਬਹੁਤ ਵੱਡਾ ਧੱਕਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹ ਕੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਤਰੀਕ ਨੂੰ ਕਾਲ ਆਈਆਂ ਸਨ ਫਰੋਤੀ ਦੀਆਂ ਅਸੀਂ ਐਸਐਸਪੀ ਅਸ਼wini ਕੋਟੋਲ ਨੂੰ ਮਿਲੇ ਦਰਖਾਸਤ ਦਿੱਤੀ ਸਾਨੂੰ ਡੀਐਸਪੀ ਨੇ ਸੱਦਿਆ ਪਰ ਅਜੇ ਤੱਕ ਜੋ ਫਰੋਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਰੋਤੀ ਮੰਗੀ ਪੈਸੇ ਮੰਗੇ ਸਨ 28 ਤਰੀਕ ਨੂੰ ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ ਲੋਕਾਂ ਸਾਹਮਣੇ ਲਿਆਂਦਾ ਜਾਵੇ ਅੱਗੋਂ ਤੋਂ ਕਿਸੇ ਹਰ ਕੋਈ ਵੀ ਹੋਵੇ ਭਾਵੇਂ ਇਸਨਾਂ ਧੱਕਾ ਨਾ ਵੀ ਪਰ ਸਾਡਾ ਪੰਜਾਬ ਦਿਆਵਾਨ ਹੈ ਇਸਨਾਂ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀ ਨਾ ਥਾਂ ਥਾਂ ਦੇ ਧੱਕਾ ਹੁੰਦਾ ਰਿਹਾ ਹੈ ਸਾਡੇ ਨੌਜਵਾਨ ਜੁਬਨ ਪੀਤਨਾ ਹੋਇਆ ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਇਸ ਗਰੀਬਰੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਦਾ ਸਾਈਬਰ ਸਾਲ ਕਿਤੇ ਗਿਆ ਕੈਪਟਨ ਦੀ ਘਰ ਦੀ ਦੇ ਪੈਸੇ ਨਿਕਲੇ ਕੁਝ ਘੰਟਿਆਂ ਚ ਇਹਨਾਂ ਬੰਦੇ ਰਸਟ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਹੈ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਹੈ ਮਾੜੇ ਦੀ ਨਹੀਂ ਹੁੰਦੀ ਮੈਂ ਇਸ ਤਰ੍ਹਾਂ ਬਹੁਤ ਕੁਝ ਖਬਰਾਂ ਸੁਣੀਆਂ ਦਿਆ ਨੇ ਗਰੋਹ ਕੰਮ ਕਰਦੇ ਨੇ ਇਹ ਗੱਲ ਗਰੋਹਾਂ ਉੱਤ ਨਹੀਂ ਪਾਈ ਜਾ ਸਕਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਹੈ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਚ ਹੁੰਦਾ ਇਹ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਗਰੋਹਾਂ ਤੇ ਨੱਥ ਪਾਈ ਜਾਵੇ ਸਰ ਲੱਗਦਾ ਕਿ ਗੁਜਰਾਤ ਪੁਲਿਸ ਨੇ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18-19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਵੇਖਣ ਨੂੰ ਕਿ ਕਈ ਬੀ ਦਿਲ ਨਹੀਂ ਕਰਦਾ ਇਹ ਜਹਾ ਮਾੜਾ ਹਾਲ ਕੀਤਾ ਤੇ ਜੇ ਰਹਿੰਦੇ ਸਮੇਂ ਚ ਕਿਤੇ ਕਾਰਵੇ ਕੀਤੇ ਨਾ ਘੱਟੋ ਘਾਟ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ ਜਾਨ ਬਚਣੀ ਇੱਕ ਵੱਖਰੀ ਗੱਲ ਹੀ ਪਰ ਸਾਨੂੰ ਸਰੀਰ ਨਹੀਂ ਪੂਰਾ ਮਿਲਿਆ ਸਰ ਕਿੰਨੇ ਬੰਦੇ ਫਿਰ ਅਰੈਸਟ ਕੀਤੇ ਨੇ ਅਸਲ ਗੁਜਰਾਤ ਕਿਸ ਨੂੰ ਤੁਹਾਨੂੰ ਪਤਾ ਲੱਗਾ ਸਾਡੇ ਵੀਰ ਜਿਹੜੇ ਨੇ ਗੁਜਰਾਤ ਤੇ ਬੈਠੇ ਨੇ ਸਾਡਾ ਵੀਰ ਉੱਥੇ ਗਿਆ ਸਾਡੇ ਭੈਣ ਭਣੋ ਜਿਆ ਗਏ ਨੇ ਉਹ ਦੱਸਣ ਕਿ ਕੱਲ ਉਨਾਉਣਾ ਪਹੁੰਚਣਾ ਜੀ ਸਵੇਰੇ